ਕਿਸਾਨ ਸੰਘਰਸ਼ ਨੂੰ ਅੱਜ ਉਨਤਾਲੀ ਦਿਨ ਹੋ ਗਏ ਨੇ। ਦਿੱਲੀ ਦੇ ਬਾਰਡਰਸ ਤੇ ਜਿਹੜੇ ਕਿਸਾਨ ਬੈਠੇ ਨੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ, ਇਸ ਅੰਦੋਲਨ ਦੇ ਵਿੱਚ ਬਹੁਤ ਸਾਰੇ ਉਹਨਾਂ ਨੇ ਉਤਾਰ ਚੜ੍ਹਾਵ ਦੇਖੇ ਨੇ। ਹਾਲਾਂਕਿ ਕਿਸਾਨਾਂ ਦਾ ਜਿਹੜਾ ਜੋਸ਼ ਹੈ, ਉਸ ਦੇ ਵਿੱਚ ਬਿਲਕੁਲ ਵੀ ਕਮੀ ਨਹੀਂ ਆਈ ਹੈ। ਪਿਛਲੀ ਰਾਤ ਜਿਹੜਾ ਹੈ ਇੱਥੇ Singhu Border ਤੇ ਜਿਹੜਾ ਹੈਗਾ ਬਾਰਿਸ਼ ਜਿਹੜੀ ਹੈ ਬਹੁਤ ਭਾਰੀ ਪਈ ਹੈ। ਅਸੀਂ ਇਸ ਵਕਤ ਖੜੇ ਨੇ Singhu Border ਤੇ ਕੋਲ ਜਿਹੜਾ ਹੈ ਇੱਕ ਟੈਂਟ ਹੈ, ਵੜੈਚ ਪਿੰਡ ਲੁਧਿਆਣੇ ਤੋਂ ਜਿਹੜੇ ਨੌਜਵਾਨ ਆਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੱਦਾਂ ਉਹਨਾਂ ਨੇ ਸਾਰਾ ਸਰਵਾਈਵ ਕੀਤਾ। ਰਾਤ ਨੂੰ ਜਿਹੜਾ ਹੈ ਮੀਂਹ ਬਹੁਤ ਜ਼ਿਆਦਾ ਪਿਆ ਹੈ ਤੇ ਇਹ ਟਰੈਕਟਰ ਟਰਾਲੀ ਜਿਹੜਾ ਹੈ ਉਹ ਲੈ ਕੇ ਆਏ ਨੇ। ਟਰੈਕਟਰ ਟਰਾਲੀ ਦੇ ਵਿੱਚ ਇਹਨਾਂ ਨੇ ਘਰ ਬਣਾਇਆ ਹੈ ਆਪਣਾ, ਇਸ ਦੇ ਵਿੱਚ ਨੌਜਵਾਨ ਜਿਹੜਾ ਨੇ ਰਹਿ ਰਹੇ ਨੇ। ਆਲ ਇੰਡੀਆ ਕਿਸਾਨ ਸਭਾ ਦੇ ਇਹ ਮੈਂਬਰਸ ਨੇ ਤੇ ਸਾਰੇ ਇੱਥੇ ਪਿਛਲੇ ਉਨਤਾਲੀ ਦਿਨਾਂ ਤੋਂ ਡਟੇ ਹੋਏ ਨੇ, ਧਰਨਾ ਦੇ ਰਹੇ ਨੇ। ਤੇ ਟਰੈਕਟਰ ਜਿਹੜਾ ਹੈ, ਇਸ ਟਰੈਕਟਰ ਦੇ ਵਿੱਚ ਇਹਨਾਂ ਨੇ ਘਰ ਬਣਾਇਆ ਹੈ, ਤੁਸੀਂ ਦੇਖ ਸਕਦੇ ਹੋ ਡਿਵਾਈਡ ਕੀਤਾ ਹੋਇਆ ਟਰੈਕਟਰ ਨੂੰ ਦੋ ਲੇਅਰਸ ਦੇ ਵਿੱਚ। ਅਸੀਂ ਕੁਝ ਨੌਜਵਾਨਾਂ ਨਾਲ ਵੀ ਗੱਲ ਕਰਾਂਗੇ ਕਿ ਰਾਤ ਕਿੱਦਾਂ ਉਹਨਾਂ ਨੇ ਗੁਜ਼ਾਰੀ ਹੈ ਇੱਥੇ ਜਦੋਂ ਬਾਰਿਸ਼ ਹੋਈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜੀ ਬਰਿੰਦਰ ਸਿੰਘ ਗਰੇਵਾਲ, ਪਿੰਡ ਬੜੈਚ ਹੈ ਜੀ।
ਰਾਤ ਨੂੰ ਬਾਰਿਸ਼ ਹੋਈ ਹੈ, ਕਿੱਦਾਂ ਸਾਨੂੰ ਦੱਸੋ ਥੋੜਾ, ਤੁਹਾਨੂੰ ਕੀ ਮੁਸ਼ਕਿਲ ਹੋਈ ਹੈ?
ਮੁਸ਼ਕਿਲ ਵੈਸੇ ਤਾਂ ਉੱਦਾਂ ਜਿਹੜੀਆਂ ਆਮ ਸਾਰਿਆਂ ਨੂੰ ਹੋਈ ਆ, ਉਹੀ ਸਾਨੂੰ ਹੋਈ ਆ। ਜਿਵੇਂ ਇੱਥੇ ਥੱਲੇ ਕਾਫੀ ਇਹ ਗਾਰਾ ਬਣ ਗਿਆ ਸੀਗਾ, ਚਿੱਕੜ ਬਣ ਗਿਆ ਸੀਗਾ, ਪਾਣੀ ਉੱਤੋਂ ਚੋ ਰਿਹਾ ਸੀਗਾ, ਤੇ ਫਿਰ ਅਸੀਂ ਇਮੀਡੀਏਟਲੀ ਇੱਕ ਐਕਸ਼ਨ ਲਿਆ ਸਾਰਿਆਂ ਨੇ ਇਕੱਠੇ ਹੋ ਕੇ, ਤਰਪਾਲਾਂ ਲੈ ਕੇ ਆਂਦੀਆਂ ਸਟੇਜ ਤੋਂ, ਮੇਨ ਤੋਂ, ਫਿਰ ਉੱਥੋਂ ਤਰਪਾਲਾਂ ਪਾਈਆਂ। ਕੁਛ ਇੱਕ ਤਰਪਾਲ ਸੀਗੀ ਸਾਡੇ ਕੋਲ, ਐਡਜਸਟ ਕਰਕੇ ਅਸੀਂ ਇੱਕ ਤੰਬੂ, ਟੈਂਪਰੇਰੀ ਟੈਂਟ ਜਿਹਨੂੰ ਕਹਿ ਸਕਦੇ ਹਾਂ ਆਪਾਂ, ਬਣਾ ਕੇ ਉਹ ਰਾਤ ਆਪਾਂ ਪੂਰਾ ਸਟਰਗਲ ਕੀਤਾ।
ਕਿੰਨੇ ਕੁ ਨੌਜਵਾਨ ਸੀਗੇ ਤੁਸੀਂ ਇੱਥੇ ਉਸ ਟਾਈਮ ਜਦੋਂ ਬਾਰਿਸ਼ ਲੱਗੀ ਹੈ?
ਤੇਰਾਂ ਚੌਦਾਂ ਜਾਣੇ ਸੀ ਅਸੀਂ।
ਤੇ ਹੁਣ ਤੁਸੀਂ ਸਾਰੇ ਇਸੀ ਟਰੈਕਟਰ 'ਚ ਰਹਿ ਰਹੇ ਹੋ?
ਹਾਂਜੀ, ਇਸੇ ਟਰੈਕਟਰ 'ਚ ਆਏ, ਪਹਿਲੇ ਦਿਨ ਤੋਂ ਇਹ 'ਚ ਹੀ ਆਏ। ਹਾਂਜੀ, ਕੁਝ ਵਾਪਸ ਆ ਜਾਂਦੇ ਆ, ਚਲੇ ਜਾਂਦੇ ਆ, ਇਦਾਂ ਮੈਂ ਰੂਟੀਨ ਬਣਾ ਲਈ ਆ। ਪੰਜ ਛੇ ਦਿਨ ਲਾ ਜਾਂਦੇ ਆ, ਫਿਰ ਦੋ ਤਿੰਨ ਦਿਨ ਕੋਈ ਹੋਰ ਆ ਜਾਂਦੇ ਆ ਨਾਲ ਦੇ, ਉਧਰੋਂ ਪਿੰਡੋਂ ਆ ਜਾਂਦੇ ਆ, ਫਿਰ ਇਦਾਂ ਇਦਾਂ ਕਰਕੇ ਚੇਂਜ ਕਰੀ ਜਾਂਦੇ ਆ।
ਕਿੰਨੇ ਕਿੰਨੇ ਕੁ ਵਜੇ ਰਾਤ ਨੂੰ ਇਹ ਸਾਰਾ ਬਾਰਿਸ਼ ਸ਼ੁਰੂ ਹੋਈ ਸੀਗੀ, ਸਾਨੂੰ ਥੋੜਾ ਜਿਹਾ ਦੱਸੋ ਕਿ ਕੀ ਉਸ ਤੋਂ ਬਾਅਦ ਇੱਕਦਮ?
ਬਾਰਿਸ਼ ਦਾ ਪਾਣੀ ਜਾਣੀ ਜ਼ਿਆਦਾ
ਅੱਜ ਮਾਰਨਿੰਗ ਹੋਈ ਆ, ਕੱਲ ਵੀ ਹੋਈ ਸੀਗੀ ਦਸ ਗਿਆਰਾਂ ਵਜੇ ਹੋਈ ਸੀ, ਅੱਜ ਮੇਰੇ ਹਿਸਾਬ ਨਾਲ ਸੱਤ, ਸਵਾ ਸੱਤ, ਸਾਢੇ ਸੱਤ ਵਜੇ ਨੂੰ ਹੋਈ ਆ। ਤੇ ਕੱਲ ਜਦੋਂ ਹੋਈ ਆ ਉਦੋਂ ਹੀ ਅਸੀਂ ਇਹ ਕਰ ਲਿਆ ਸੀਗਾ, ਤੇ ਫਿਰ ਉਹ ਚੋਣ ਲੱਗ ਗਈ ਸੀ, ਫਿਰ ਇੱਕ ਤਰਪਾਲ ਲੈ ਕੇ ਆਂਦੀ, ਫਿਰ ਉਹ ਪਾਈ, ਉਦੋਂ ਬਾਅਦ ਫਿਰ ਥੋੜਾ ਜਿਹਾ ਕੀਤਾ ਵਾ ਮਤਲਬ।
ਜਦੋਂ ਬਾਰਿਸ਼ ਸ਼ੁਰੂ ਹੋਈ ਤੁਸੀਂ ਟਰਾਲੀ 'ਚ ਸੀਗੇ ਜਾਂ ਬਾਹਰ ਪਏ ਸੀਗੇ?
ਅਸੀਂ ਉਦੋਂ ਪਹਿਲਾਂ ਬਾਹਰ ਹੀ ਸੀਗੇ ਜੀ, ਜਦੋਂ ਸਵੇਰੇ ਕੱਲ ਹੋਈ ਆ ਨਾ ਜਿਹੜੀ ਬਾਰਿਸ਼, ਉਦੋਂ ਅਸੀਂ ਬਾਹਰ ਹੀ ਸੀਗੇ। ਤੇ ਉਸ ਤੋਂ ਬਾਅਦ ਫਿਰ ਨੈਟ ਤੇ ਚੈੱਕ ਕੀਤਾ ਵੀ ਚਾਰ ਦਿਨ ਬਾਰਿਸ਼ ਦਿੱਤੀ ਹੋਈ ਆ, ਤੇ ਫਿਰ ਇਹ ਟੈਂਪਰੇਰੀ ਟੈਂਟ ਸਾਨੂੰ ਬਣਾਉਣਾ ਪਿਆ ਵਾ, ਫਿਰ ਕਰਨਾ ਪਿਆ ਵੀ ਹਾਂ ਵੀ ਜੇ ਨੈਕਸਟ ਵੀ ਬਾਰਿਸ਼ ਹੁੰਦੀ ਆ ਤਾਂ ਅਸੀਂ ਇਹਦੇ ਨਾਲ ਕਿਵੇਂ ਕਰਾਂਗੇ। ਹਾਂ
ਤੇ ਕੁਝ ਪਿੰਡ ਦੇ ਨੌਜਵਾਨ ਤੁਹਾਡੇ ਸੀਗੇ, ਉਹ ਵਾਪਸ ਵੀ ਗਏ ਨੇ ਹੁਣ?
ਹਾਂਜੀ, ਅੱਜ ਜਿਵੇਂ ਬਾਰਿਸ਼ ਸੀਗੀ, ਅੱਜ ਕੁਛ ਗਏ ਨੇ, ਪੰਜ ਛੇ ਨੌਜਵਾਨ ਗਏ ਨੇ, ਉਹ ਗੱਡੀ ਵਿੱਚ ਚਲੇ ਗਏ ਨੇ, ਤੇ ਉਧਰੋਂ ਹੁਣ ਕੱਲ ਨੂੰ ਆਉਣਗੇ ਚਾਰ ਪੰਜ ਨੌਜਵਾਨ ਉਧਰੋਂ ਆਉਣਗੇ, ਫਿਰ ਇੱਥੋਂ ਦੋ ਤਿੰਨ ਜਣੇ ਚਲੇ ਜਾਣਗੇ, ਚਾਰ ਪੰਜ ਇਦਾਂ ਕਰਕੇ ਮਤਲਬ ਰਵਾਂਗੇ। ਹਾਂਜੀ।
ਹੋਰ ਕਿਸਾਨਾਂ ਨਾਲ ਵੀ ਗੱਲ ਕਰਾਂਗੇ। ਕੀ ਮੁਸ਼ਕਿਲ ਕੀ ਆਈ ਜੀ ਤੁਹਾਨੂੰ ਬਾਰਿਸ਼ ਦੇ ਵਿੱਚ ਰਾਤ ਨੂੰ ਜਿਹੜਾ ਵੀ ਮੀਂਹ ਪਿਆ ਇੱਥੇ?
ਮੁਸ਼ਕਲ ਇਦਾਂ ਹੀ ਸੀਗੀ, ਜਿੱਦਾਂ ਹੁਣ ਪਾਣੀ ਤਰਪਾਲ ਚੋਣ ਲੱਗ ਗਈ ਤੇ ਉਹਦੇ ਨਾਲ ਸਾਰੇ ਜਣੇ ਇੱਥੇ, ਅਸੀਂ ਅੱਧੇ ਜਣੇ ਇੱਥੇ ਪਏ ਸੀਗੇ, ਵੀਹ ਕੁ ਜਣੇ ਸੀਗੇ ਅਸੀਂ, ਅੱਧੇ ਟਰਾਲੀ 'ਚ ਪਏ ਸੀਗੇ। ਇੱਥੇ ਜਿਹੜੇ ਸੀਗੇ ਜਾਣੀ ਬਾਰਿਸ਼ ਨਾਲ ਸਾਰੇ ਗੱਦੇ ਗੁੱਦੇ ਜਾਣੀ ਸਾਡੇ ਗਿੱਲੇ ਹੋ ਗਏ, ਕੱਪੜੇ ਸਾਰੇ ਗਿੱਲੇ ਹੋ ਗਏ। ਸਾਰੀ ਰਾਤ ਜਾਣੀ ਦੋ ਤਿੰਨ ਜਣੇ ਤਾਂ ਹੀ ਸੁੱਤੇ ਵੀ ਹੈ ਨਹੀਂਗੇ, ਸਾਰੀ ਰਾਤ ਇਦਾਂ ਹੀ ਜੱਦੋ ਜਹਿਦ ਕਰਦੇ ਰਹੇ।
ਤੇ ਫਿਰ ਇਸ ਕਰਕੇ ਹੁਣ ਬੰਦੇ ਜ਼ਿਆਦੇ ਹੋਣ ਕਰਕੇ ਅਸੀਂ ਕਿਹਾ ਚਲੋ ਅਸੀਂ ਜਦ ਤੱਕ ਰਹਿੰਦੇ ਹਾਂ ਵੀ ਸਾਨੂੰ ਪ੍ਰਬੰਧ ਹੋਰ ਕਰਾਂਗੇ, ਵੀ ਤੁਸੀਂ ਪਿੰਡ ਜਦ ਤੱਕ ਗੇੜਾ ਮਾਰਿਓ ਬਾਰਿਸ਼ ਦੇ ਦਿਨ ਕਰਕੇ ਦੋ ਤਿੰਨ ਦਿਨ, ਤਾਂ ਕਰਕੇ ਉਹਨਾਂ ਨੂੰ ਭੇਜਿਆ। ਸਾਰੇ ਕੱਪੜੇ ਲੀੜੇ ਵੀ ਉਹ ਪਏ ਆ ਸਾਰੇ ਉੱਦਾਂ ਗਿੱਲੇ ਹੋ ਗਏ ਸੀਗੇ। ਤੇ ਰਾਤ ਜਾਣੀ ਜੂਝਦੇ ਹੋਏ ਨੇ ਕੱਢੀ, ਪਰ ਡਟੇ ਰਹੇ, ਹਟੇ ਨਹੀਂ ਗਏ ਪਿੱਛੇ ਵੀ ਜੋ ਆਉਂਦਾ ਆਉਣ ਦੋ, ਚਲੋ ਖੜਾਂਗੇ। ਹੁਣ ਆਏ ਹੋਏ ਆ ਇੱਥੇ, ਜਾਣੀ ਜੰਗ ਜਾਰੀ ਰਹੂਗੀ, ਖੜੇ ਆ ਸਾਰੇ ਨਾਲ ਖੜੇ ਆ ਤੇ ਅਸੀਂ ਵੀ ਖੜੇ ਆ ਜੀ।
ਤੇ ਜਦੋਂ ਬਾਰਿਸ਼ ਹੋਈ ਇੱਥੇ ਥੋੜਾ ਜਿਹਾ ਮਾਹੌਲ ਦੱਸੋ ਸਾਨੂੰ Singhu Border ਤੇ ਕਿ ਕਿੱਦਾਂ ਕਿਸਾਨ ਜਿਹੜਾ ਨੇ ਅਲੱਗ-ਅਲੱਗ ਉਹ ਬਣੇ ਨੇ ਉਹਨਾਂ ਦੇ, ਕਿੱਦਾਂ ਉਹ ਸਾਰੀ ਸਰਵਾਈਵ ਕਰ ਰਹੇ ਸੀਗੇ, ਕਿੱਦਾਂ ਉਹਨਾਂ ਨੇ ਆਪਣੇ ਆਪ ਨੂੰ ਬਚਾਇਆ?
ਸਾਰਿਆਂ ਨੇ ਜੀ ਇੱਕ ਦੂਜੇ ਦੀ ਜਾਣੀ ਮਦਦ ਕੀਤੀ। ਜਿਨ੍ਹਾਂ ਕੋਲ ਤਰਪਾਲਾਂ ਪਈਆਂ ਸੀਗੀਆਂ ਉਹਨਾਂ ਨੇ ਇਮੀਡੀਏਟਲੀ ਸਾਰਿਆਂ ਨੂੰ ਇੱਕ ਦੂਜੇ ਨੂੰ ਤਰਪਾਲਾਂ ਵੰਡੀਆਂ ਵੀ ਜਿਨ੍ਹਾਂ ਕੋਲ ਪਈਆਂ ਸੀ, ਜਿਵੇਂ ਅੱਗੇ ਟੈਂਟ ਲੱਗਿਆ ਵਾ ਜਾਂ ਖਾਲਸਾ ਏਡ ਵਾਲੇ ਵੀਰ ਵਾ, ਉਹ ਸਾਨੂੰ ਦੇਣ ਵੀ ਆਏ ਤਰਪਾਲਾਂ। ਜਾਣੀ ਸਾਰਿਆਂ ਨੂੰ ਇੱਕ ਦੂਜੇ ਦੀ ਸਾਰਿਆਂ ਨੇ ਹੈਲਪ ਕਰਕੇ ਕਿਸਾਨਾਂ ਨੇ ਜਾਣੀ ਕਿਸੇ ਨੂੰ ਕਮੀ ਪੇਸ਼ੀ ਰਹਿਣ ਨਹੀਂ ਦਿੱਤੀ ਗੀ। ਸਾਰਿਆਂ ਨੇ ਜੱਦੋ-ਜਹਿਦ ਕਰਕੇ ਵਧੀਆ ਜਾਣੀ ਰਾਤ ਕੱਢ ਲਈ ਔਖੀ ਸਖਾਲੀ, ਜਿਵੇਂ ਵੀ ਡਟੇ ਰਹੇ ਜਾਣੀ।
ਤੇ ਹੁਣ ਅਗਾਂਹ ਨੂੰ ਵੀ ਅਗਲੇ ਦੋ ਤਿੰਨ ਦਿਨ ਹੈਗੀ ਪ੍ਰੈਡਿਕਸ਼ਨ ਮੀਂਹ ਦੀ, ਕੀ ਤਿਆਰੀ ਕੀ ਹੈ?
ਜੋ ਮਰਜ਼ੀ ਆਈ ਜਾਵੇ, ਤਿਆਰੀ ਸਾਡੀ ਫੁੱਲ ਹੈ। ਹੁਣ ਟਰਾਲੀ ਦੇ ਵਿੱਚ ਵੀ ਉੱਦਾਂ ਐਡਜਸਟ ਕਰਾਂਗੇ ਤੇ ਬਾਕੀ ਜੋ ਹੋਊਗੀ ਮਾਲਕ ਦੀ ਕਿਰਪਾ ਨਾਲ ਬੈਠੇ ਆ ਜੀ, ਕੋਈ ਚੱਕਰ ਨਹੀਂ, ਭੱਜਦੇ ਨਹੀਂ, ਡਰਦੇ ਨਹੀਂ, ਜਿਵੇਂ ਹੈਗਾ ਸਾਰਾ ਕੁਝ ਕੱਢਾਂਗੇ ਜੀ।
ਕੱਲ ਨੂੰ ਮੀਟਿੰਗ ਹੈਗੀ ਸਰਕਾਰ ਦੀ ਤੇ ਕਿਸਾਨ ਲੀਡਰਾਂ ਦੀ, ਕੀ ਲੱਗਦਾ ਤੁਹਾਨੂੰ ਕੁਝ ਨਿਕਲੇਗਾ ਹੱਲ ਕੱਲ ਸਰਕਾਰ ਵੱਲੋਂ?
ਹੱਲ ਨਿਕਲਣਾ ਤਾਂ ਚਾਹੀਦਾ ਜੀ, ਸਾਨੂੰ ਹੁਣ ਆਸ ਤਾਂ ਹੈਗੀ ਆ, ਦੇਖੋ ਜੇ ਨਿਕਲਦਾ ਹੱਲ, ਜੇ ਨਹੀਂ ਨਿਕਲਦਾ ਤਾਂ ਜਿਵੇਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਅਸੀਂ ਇੱਥੇ ਬੈਠੇ ਆ ਜੀ, ਜਦ ਤੱਕ ਕੋਈ ਫੈਸਲਾ ਹੱਲ ਸਾਡਾ ਨਹੀਂ ਹੁੰਦਾ ਜਾਵਾਂਗੇ ਨਹੀਂ ਇੱਥੋਂ, ਜਦ ਤੱਕ ਚੱਲੂਗਾ ਸੰਘਰਸ਼ ਨਾਲ ਖੜੇ ਆ ਤੇ ਖੜੇ ਰਵਾਂਗੇ ਜੀ। ਹਾਂਜੀ।
ਹੋਰਾਂ ਨਾਲ ਵੀ ਗੱਲ ਕਰਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ, ਕਿੱਥੋਂ ਜੀ?
ਬਲਸ਼ਰਨਪ੍ਰੀਤ ਸਿੰਘ, ਪਿੰਡ ਬੜੈਚ ਤੋਂ।
ਤੇ ਕੀ ਮੁਸ਼ਕਿਲ ਆਈ ਮੀਂਹ ਦੇ ਵਿੱਚ ਰਾਤ ਨੂੰ?
ਮੁਸ਼ਕਿਲ ਇੱਦਾਂ ਹੀ ਵੀ ਆਪਣਾ ਤਰਪਾਲ ਚੋਣ ਲੱਗ ਗਈ, ਸਾਡੇ ਗੱਦੇ ਗਿੱਲੇ ਹੋ ਗਏ ਸੀਗੇ, ਇਹੀ ਪ੍ਰੋਬਲਮ ਹੋਈ ਹੈ। ਆਪਣੇ ਆ ਦੋ ਵੀਰ ਨੇ, ਅਸੀਂ ਤਾਂ ਟਰਾਲੀ ਸੌ ਗਏ ਸੀਗੇ, ਇਹ ਦੋ ਵੀਰ ਸਾਡੇ ਜਾਗਦੇ ਰਹੇ ਨੇ, ਇਹਨਾਂ ਨੇ ਪਹਿਰਾ ਵੀ ਦਿੱਤਾ ਇੱਥੇ। ਫਿਰ ਇਹਨਾਂ ਨੇ ਸੁਬਾਹ ਜਾ ਕੇ ਤਰਪਾਲਾਂ ਦਾ ਅਰੇਂਜਮੈਂਟ ਕੀਤਾ, ਦੋ ਤਰਪਾਲਾਂ ਸਾਨੂੰ ਅੱਜ ਮਿਲੀਆਂ, ਉਹਨਾਂ ਦਾ ਅਰੇਂਜਮੈਂਟ ਕੀਤਾ ਤੇ ਅੱਜ ਫਿਰ ਅਸੀਂ ਰੈਡੀ ਹਾਂ ਰਾਤ ਵਾਸਤੇ, ਕੋਈ ਗੱਲ ਨਹੀਂ।
ਤੇ ਹੁਣ ਕੀ ਲੱਗਦਾ ਤੁਹਾਨੂੰ ਜਿਹੜਾ ਕੱਲ ਦੀ ਮੀਟਿੰਗ ਹੈਗੀ, ਲੱਗਦਾ ਕੋਈ ਸਿੱਟਾ ਨਿਕਲੇਗਾ? ਸਰਕਾਰ ਥੋੜਾ ਨਰਮ ਹੋਈ ਹੈ ਲੱਗਦਾ?
ਹਾਂਜੀ, ਸਰਕਾਰ ਨਰਮ ਤਾਂ ਹੋਈ ਹੈ ਜੀ, ਅੱਗੇ ਨਾਲੋਂ ਫਰਕ ਤਾਂ ਹੈਗਾ। ਪੰਜਾਹ ਪਰਸੈਂਟ ਤਾਂ ਅਸੀਂ ਜੰਗ ਜਿੱਤ ਚੁੱਕੇ ਹਾਂ, ਸਾਨੂੰ ਜਥੇਬੰਦੀਆਂ ਦੀ ਅਨਾਉਂਸਮੈਂਟ ਹੈ, ਪੰਜਾਹ ਪਰਸੈਂਟ ਤਾਂ ਅਸੀਂ ਜੰਗ ਜਿੱਤ ਚੁੱਕੇ ਹਾਂ। ਬਾਕੀ ਜਿੱਦਾਂ ਜਥੇਬੰਦੀਆਂ ਕਹਿਣਗੀਆਂ ਉੱਦਾਂ ਹੀ ਹੋਊਗਾ। ਆਸ ਅਸੀਂ ਜ਼ਰੂਰ ਕਰਦੇ ਹਾਂ, ਸਰਕਾਰ ਨੂੰ ਸੋਚਣਾ ਚਾਹੀਦਾ, ਹੁਣ ਬਹੁਤ ਟਾਈਮ ਹੋ ਗਿਆ ਸਾਨੂੰ ਸੰਘਰਸ਼ 'ਚ ਬੈਠਿਆਂ ਨੂੰ।
ਤੁਸੀਂ ਸਾਰੇ ਨੌਜਵਾਨ ਹੋ ਹਨਾ, ਕੀ ਪਿੰਡਾਂ ਦੇ ਵਿੱਚ ਕੀ ਮਾਹੌਲ ਹੈ? ਨੌਜਵਾਨ ਬਹੁਤ ਵੱਧ ਚੜ੍ਹ ਕੇ ਆ ਰਹੇ ਨੇ ਸੰਘਰਸ਼ 'ਚ।
ਹਾਂਜੀ, ਪਿੰਡਾਂ 'ਚ ਪੂਰਾ ਮਾਹੌਲ ਆ, ਪੂਰਾ ਸਮਰਥਨ ਮਿਲ ਰਿਹਾ ਪਿੰਡੋਂ। ਅਸੀਂ ਪੰਜ ਜਣੇ ਆਉਂਦੇ ਹਾਂ, ਪੰਜ ਦੀ ਡਿਊਟੀ, ਸਾਡੇ ਡਿਊਟੀਆਂ ਲੱਗੀਆਂ ਹੋਈਆਂ ਨੇ ਪਿੰਡ ਦੇ ਵਿੱਚ। ਡਿਊਟੀ ਵਾਈਜ਼ ਅਸੀਂ ਇੱਕ ਇੱਕ ਵੀਕ ਬਾਅਦ ਬੰਦੇ ਚੇਂਜ ਕਰਦੇ ਹਾਂ। ਅਸੀਂ ਵੈਸੇ ਕਾਲਜ ਦੇ ਕਿਸਾਨ ਸਭਾ ਲਈ ਅਸੀਂ ਵਲੰਟੀਅਰ ਹਾਂ ਤੇ ਅਸੀਂ ਆਪਣੀ ਡਿਊਟੀ ਵੀ ਦਿੰਦੇ ਹਾਂ ਹਫ਼ਤੇ 'ਚ ਦੋ ਦਿਨ, ਸਟੇਜ 'ਤੇ ਵੀ ਦਿੰਦੇ ਹਾਂ, ਆਪਣੀ ਰਾਤ ਨੂੰ ਵੀ ਦਿੰਦੇ ਹਾਂ ਅਸੀਂ।
ਸਾਨੂੰ ਥੋੜਾ ਜਿਹਾ ਨੌਜਵਾਨਾਂ ਦਾ ਜਿਹੜਾ ਪਾਰਟਿਸਿਪੇਸ਼ਨ ਹੈਗੀ ਇਸ ਦੇ ਵਿੱਚ, ਉਸ ਦੱਸੋ। ਤੁਹਾਡੇ ਪਿੰਡਾਂ ਦੇ ਵਿੱਚ ਤੁਸੀਂ ਸਾਰੇ ਸਾਰੇ ਨੌਜਵਾਨ ਹੋ ਇੱਥੇ ਟਰਾਲੀ ਦੇ ਵਿੱਚ, ਕੀ ਮਾਹੌਲ ਹੈ ਪਿੰਡਾਂ 'ਚ, ਨੌਜਵਾਨ ਕਿੱਦਾਂ ਪਾਰਟਿਸਿਪੇਟ ਕਰ ਰਹੇ ਨੇ?
ਪਿੰਡਾਂ ਦੇ ਵਿੱਚ ਹੀ ਨੌਜਵਾਨ ਬਹੁਤ ਚੜ੍ਹ ਕੇ ਉਤਸ਼ਾਹ ਨਾਲ ਆ ਰਿਹਾ ਵਾ, ਜਾਣੀ ਜਿਵੇਂ ਲੱਕੜਾਂ ਦਾ ਪ੍ਰਬੰਧ ਆ, ਜੋ ਰਾਸ਼ਨ ਦਾ ਪ੍ਰਬੰਧ ਆ ਆਪਣਾ, ਜਿਵੇਂ ਇਹ ਪਿੰਡੋਂ ਆ ਟਰਾਲੀ ਆਟੇ ਦੀ ਜਾਂ ਖੰਡ ਦੀ ਭਰ ਕੇ ਲਿਆਏ ਸੀਗੇ, ਜਾਂ ਬਾਕੀ ਸਾਡੇ ਨਾਲ ਦੇ ਪਿੰਡਾਂ ਚੋਂ ਲੱਕੜਾਂ ਆਈਆਂ। ਜਿਵੇਂ ਸਾਨੂੰ ਪਤਾ ਲੱਗਿਆ ਵੀ ਲੱਕੜਾਂ ਦੀ ਇੱਥੇ ਘਾਟ ਆ ਆਪਣੇ ਕਿਸਾਨ ਵੀਰਾਂ ਨੂੰ, ਤਾਂ ਲੱਕੜਾਂ ਦੀਆਂ ਬਹੁਤ ਟਰਾਲੀਆਂ ਤੁਸੀਂ ਦੇਖੀਆਂ ਹੋਣਗੀਆਂ, ਬਹੁਤ ਛੇਤੀ ਲੱਕੜ ਆਈ ਜਾਣੀ। ਜੋ ਵੀ ਕਿਸਾਨ ਜਥੇਬੰਦੀਆਂ ਵੱਲੋਂ ਹੁਕਮ ਆਉਂਦਾ ਵਾ ਜਾਂ ਕੋਈ ਵੀ ਕਮੀ ਪੇਸ਼ੀ ਆਪਾਂ ਨੂੰ ਲੱਗਦੀ ਆ, ਉਹ ਚੀਜ਼ ਪਿੰਡਾਂ ਤੋਂ ਇੰਨੀ ਨੌਜਵਾਨੀ ਜਾਣੀ ਜੋਰਾਂ ਸ਼ੋਰਾਂ ਨਾਲ ਭਰ ਕੇ ਹਰੇਕ ਚੀਜ਼ ਲੈ ਕੇ ਆ ਰਹੀ ਹੈ ਵੀ ਕੋਈ ਕਮੀ ਨਾ ਆਵੇ। ਤੇ ਅਸੀਂ ਵੀ ਜਿਵੇਂ ਟਰਾਲੀ ਭਰ ਕੇ ਲਿਆਏ ਆ ਆਟੇ ਦੀ ਪਿੰਡੋਂ, ਪੂਰੇ ਪਿੰਡ ਨੇ ਯੋਗਦਾਨ ਕੀਤਾ ਜੀ ਵੜੈਚ ਪਿੰਡ ਵੱਲੋਂ। ਇਹ ਆਟਾ ਲੈ ਕੇ ਆਏ, ਰਾਸ਼ਨ ਜੋ ਵੀ ਖੰਡ ਵਗੈਰਾ ਸਾਰਾ ਕੁਝ ਲੈ ਕੇ ਆਏ ਆ। ਤੇ ਬਾਕੀ ਜੋ ਵੀ ਲੰਗਰਾਂ ਦੇ ਵਿੱਚ ਪੁੱਛਦੇ ਆ ਡੇਲੀ ਜਾ ਕੇ ਵੀ ਜਿਹੜੇ ਲੰਗਰ ਦੇ ਵਿੱਚ ਜੋ ਕਮੀ ਪੇਸ਼ੀ ਆ ਵੀ ਅਸੀਂ ਉਹ ਪ੍ਰੋਵਾਈਡ ਕਰਵਾ ਸਕੀਏ ਉਹਨਾਂ ਨੂੰ। ਤੇ ਨੌਜਵਾਨ ਜਾਣੀ ਪੂਰਾ ਹੰਭਲਾ ਮਾਰ ਰਹੇ ਆ ਜੀ, ਪੂਰਾ ਅੱਗੇ ਹੋ ਕੇ ਆ ਰਹੇ ਆ। ਤੇ ਸਾਡੇ ਬਜ਼ੁਰਗਾਂ ਦਾ ਜਾਣੀ ਹੋਸ਼ ਚੱਲ ਰਿਹਾ ਤੇ ਸਾਡਾ ਜੋਸ਼ ਚੱਲ ਰਿਹਾ, ਪੂਰੀ ਜਾਣੀ ਰਲ ਮਿਲ ਕੇ ਸਾਰਾ ਕਰ ਰਹੇ ਆ ਜੀ।
ਘਰਦਿਆਂ ਦੇ ਤੁਹਾਡਿਆਂ ਦੇ ਕੀ ਰਿਐਕਸ਼ਨ ਨੇ ਜੇ ਤੁਸੀਂ ਇਸ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਹੋ ਇੰਨੇ ਦਿਨਾਂ ਤੋਂ, ਘਰ ਦੇ ਕੀ ਕਹਿੰਦੇ ਨੇ ਤੁਹਾਨੂੰ?
ਨਹੀਂ, ਘਰ ਦੇ ਕਹਿੰਦੇ ਵੀ ਡਟੇ ਰਹੋ, ਕੋਈ ਚੱਕਰ ਨਹੀਂ, ਘਰੇ ਅਸੀਂ ਸਾਂਭਾਂਗੇ, ਤੁਸੀਂ ਇੱਥੇ ਦਿੱਲੀ ਸਾਂਭੋ। ਤੇ ਜਿਵੇਂ ਵੀਰਾ ਵੀ ਮੇਰਾ ਬ੍ਰਦਰ ਬਾਹਰ ਹੈਗੇ ਆ, ਉਹਨਾਂ ਦਾ ਵੀ ਫੋਨ ਆਇਆ, ਕਹਿੰਦੇ ਕੋਈ ਚੱਕਰ ਨਹੀਂਗਾ ਵੀ ਜੋ ਵੀ ਕਮੀ ਪੇਸ਼ੀ ਤੁਹਾਨੂੰ ਲੱਗਦੀ ਆ ਸਾਨੂੰ ਦੱਸੋ। ਉਧਰੋਂ ਐਨ ਆਰ ਆਈ ਵੀਰ ਵੀ ਸਾਨੂੰ ਸਪੋਰਟ ਕਰ ਰਹੇ ਆ ਪਿੰਡੋਂ, ਤੇ ਵੀ ਤੁਸੀਂ ਇੱਥੇ ਲੈਣੀ ਲੱਗੇ ਰਹੋ, ਹੁਣ ਘਰੇ ਨਹੀਂ ਜਾਣਾ ਜਦ ਤੱਕ ਜਿੱਤਦੇ ਨਹੀਂ ਹੈਗੇ। ਹੁਣ ਨਵਾਂ ਸਾਲ ਵੀ ਲੰਘਿਆ, ਤੁਸੀਂ ਦੇਖਿਆ ਇੱਥੇ ਕਿਸੇ ਨੇ ਨਵਾਂ ਸਾਲ ਨਹੀਂ ਮਨਾਇਆ ਹੈਗਾ। ਨਵਾਂ ਸਾਲ ਹੁਣ ਸਾਡੀ ਜਿੱਤ ਦੇ ਨਾਲ ਹੀ ਮਨਾਇਆ ਜਾਊਗਾ, ਜਦੋਂ ਹੁਣ ਜਿੱਤ ਹੋਊਗੀ ਸਾਡੀ ਉਦੋਂ ਹੀ ਨਵਾਂ ਸਾਲ ਮਨਾਵਾਂਗੇ ਅਸੀਂ। ਕਿਸੇ ਨੇ ਇੱਕ ਦੂਜੇ ਨੂੰ ਹੈਪੀ ਨਿਊ ਇਅਰ ਵਗੈਰਾ ਨਹੀਂ ਵਿਸ਼ ਕੀਤਾ ਹੈਗਾ। ਤੇ ਜੋ ਵੀ ਆ ਵੀ ਹੁਣ ਨਵਾਂ ਸਾਲ ਜਿੱਤ ਦੇ ਨਾਲ ਹੀ ਮਨਾਇਆ ਜਾਊਗਾ ਜੀ। ਘਰਦਿਆਂ ਵੱਲੋਂ ਪੂਰਾ ਸਾਥ ਦਿੰਦੇ ਆ ਵੀ ਰਹੋ ਇੱਥੇ, ਸਾਰਾ ਕੁਝ ਕਰੋ, ਜੋ ਚਾਹੀਦਾ ਦੱਸੋ। ਕੱਪੜੇ ਲੀੜੇ ਸਾਡੇ ਉਧਰੋਂ ਭੇਜੇ ਜਾਂਦੇ ਆ, ਬੰਦੇ ਬਦਲ ਕੇ ਆ ਜਾਂਦੇ ਆ, ਨਹੀਂ ਦਸ ਜਾਣੇ ਆ ਗਏ, ਦਸ ਚਲੇ ਗਏ, ਇਦਾਂ ਬਦਲ ਬਦਲ ਕੇ ਆਈ ਜਾਂਦੇ ਆ ਪਿੰਡਾਂ ਤੋਂ। ਹਾਂਜੀ।
ਜੀ, ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜੇ ਨੌਜਵਾਨ ਨੇ ਇਹ ਵੜੈਚ ਪਿੰਡ ਦੇ ਨੇ ਤੇ ਇਹ ਟਰਾਲੀ ਦੇ ਵਿੱਚ ਇਸ ਦੇ ਵਿੱਚ ਰਹਿ ਰਹੇ ਨੇ। ਇਹ ਪੰਦਰਾਂ ਤੇ ਵੀਹ ਨੌਜਵਾਨਾਂ ਦਾ ਜੱਥਾ ਹੈਗਾ, ਇਹ ਬਦਲ ਬਦਲ ਕੇ ਜਿਹੜਾ ਨੇ ਇੱਥੇ ਰਹਿੰਦੇ ਨੇ। ਇਹ ਇੱਕ ਤਰਪਾਲ ਜਿਹੜਾ ਹੈ ਰਾਤ ਨੂੰ ਇਹਨਾਂ ਨੇ ਪਾਇਆ ਇੱਥੇ। ਤੁਸੀਂ ਦੇਖੋ ਕਿ ਜਦੋਂ ਬਾਰਿਸ਼ ਸ਼ੁਰੂ ਹੋਈ ਸੀਗੀ, ਇਹਨਾਂ ਵਿੱਚੋਂ ਕੁਝ ਨੌਜਵਾਨ ਬਾਹਰ ਵੀ ਪਏ ਸੀਗੇ ਤੇ ਇਹਨਾਂ ਨੇ ਫਿਰ ਜਲਦੀ ਦੇ ਵਿੱਚ ਜਿਹੜਾ ਹੈਗਾ ਸਟੇਜ ਜਿਹੜਾ ਹੈਗਾ Singhu Border ਤੇ ਉੱਤੋਂ ਜਿਹੜਾ ਤਰਪਾਲ ਲਿਆ ਕੇ ਜਿਹੜਾ ਇੱਥੇ ਆਪਣਾ ਜਿਹੜਾ ਬਾਰਿਸ਼ ਤੋਂ ਜਿਹੜਾ ਹੈ ਬਚਾਉਣ ਦੀ ਆਪਣੇ ਨੂੰ ਕੋਸ਼ਿਸ਼ ਕੀਤੀ। ਤੁਹਾਨੂੰ ਇੱਕ ਸੜਕ ਤੇ ਜਿਹੜਾ ਹੈਗਾ ਇਹਨਾਂ ਨੇ ਆਪਣਾ ਉਹ ਲਗਾ ਬਣਾਇਆ ਹੈ, ਉਸ ਤੇ ਵੀ ਆਪਾਂ ਦਿਖਾਉਂਦੇ ਤੁਹਾਨੂੰ ਕਿ ਆ ਜਿਹੜਾ ਨੀਚੇ ਗਰਾਊਂਡ ਜਿਹੜਾ ਹੈਗਾ ਇੱਥੇ ਇਹਨਾਂ ਨੇ ਵਾਟਰਪ੍ਰੂਫ ਜਿਹੜਾ ਹੈਗਾ ਉਹ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਨੀਚੇ ਤਰਪਾਲ ਪਾ ਕੇ ਜਿਹੜਾ ਹੈਗਾ ਵਾਟਰਪ੍ਰੂਫ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਇਹਨਾਂ ਦੀਆਂ ਜਿਹੜੇ ਗੱਦੇ ਨੇ ਤੇ ਉਹ ਨੇ ਉਹ ਖਰਾਬ ਨਾ ਹੋਣ। ਗੱਦਿਆਂ ਤੇ ਦੇਖ ਸਕਦੇ ਹੋ ਤੁਸੀਂ ਕਿ ਪਾਣੀ ਜਿਹੜਾ ਹੈਗਾ ਗਿੱਲੇ ਹੈਗੇ ਗੱਦੇ ਇਹਨਾਂ ਦੇ ਹਜੇ ਫਿਲਹਾਲ ਜਿਹੜਾ ਹੈ। ਹਾਲਾਂਕਿ ਇਹ ਕਹਿ ਰਹੇ ਨੇ ਕਿ ਅਸੀਂ ਸੁਖਾਏ ਵੀ ਨੇ ਅੱਜ ਥੋੜੇ ਬਹੁਤ, ਬਟ ਇਹਨਾਂ ਨੇ ਇੱਕ ਕੋਸ਼ਿਸ਼ ਕੀਤੀ ਹੈ, ਚੌਤਰਫਾ ਆਪਣੇ ਆਪ ਨੂੰ ਇੰਤਜ਼ਾਮ ਕੀਤਾ ਹੈ ਕਿ ਅਸੀਂ ਜੇ ਆ ਬਾਰਿਸ਼ ਤੋਂ ਬਚ ਸਕੀਏ। ਜਿਹੜਾ ਪ੍ਰੈਡਿਕਸ਼ਨ ਹੈਗੀ ਜਿਹੜਾ ਬਾਰਿਸ਼ ਦੀ ਉਸ ਦੇ ਚਲਦੇ ਇਹਨਾਂ ਨੇ ਹੁਣ ਇੰਤਜ਼ਾਮ ਕੀਤਾ ਹੈ। ਰਾਤ ਨੂੰ ਹਾਲਾਂਕਿ ਇਹਨਾਂ ਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਤੇ ਪੂਰੇ Singhu Border ਤੇ ਇਦਾਂ ਦਾ ਮਾਹੌਲ ਰਾਤ ਨੂੰ ਸੀਗਾ ਕਿ ਜਦੋਂ ਬਾਰਿਸ਼ ਲੱਗੀ ਤੇ ਕਿਸਾਨ ਜਿਹੜੇ ਨੇ ਉਹ ਆਪਣੇ ਆਪ ਨੂੰ ਬਚਾ ਰਹੇ ਸੀਗੇ ਬਾਰਿਸ਼ ਤੋਂ, ਕੋਸ਼ਿਸ਼ ਕਰ ਰਹੇ ਸੀਗੇ ਤਰਪਾਲ ਲਾਉਣ ਦੀ, ਪਰ ਬਾਰਿਸ਼ ਦੇ ਬਾਵਜੂਦ ਠੰਡ ਬਹੁਤ ਹੈ, ਕਿਸਾਨ ਜਿਹੜੇ ਨੇ ਉਹ ਡਟੇ ਹੋਏ ਨੇ। ਉਨਤਾਲੀ ਦਿਨ ਅੱਜ ਹੋ ਗਏ ਨੇ ਕਿਸਾਨਾਂ ਦੇ ਧਰਨੇ ਨੂੰ ਤੇ ਕੱਲ ਜਿਹੜਾ ਹੈ ਮੀਟਿੰਗ ਜਿਹੜਾ ਜਥੇਬੰਦੀਆਂ ਦੀ ਤੇ ਸੈਂਟਰ ਮਿਨਿਸਟਰਸ ਦੀ ਜਿਹੜੀ ਹੈ ਹੋਣ ਵਾਲੀ ਹੈ। ਦੇਖਦੇ ਹਾਂ ਕਿ ਕੀ ਸਿੱਟਾ ਉਸ ਦੇ ਵਿੱਚ ਨਿਕਲਦਾ ਹੈ, ਪਰ ਕਿਸਾਨ ਜਿਹੜਾ ਨੇ ਉਹ ਕਮਿਟਡ ਨੇ, ਕਹਿੰਦੇ ਨੇ ਚਾਹੇ ਬਾਰਿਸ਼ ਆਏ ਚਾਹੇ ਤੂਫਾਨ ਆਏ, ਉਹਨਾਂ ਦਾ ਜਿਹੜਾ ਸੰਗਰਾਮ ਹੈ, ਸੰਘਰਸ਼ ਹੈ ਜਿਹੜਾ ਉਹ ਜਾਰੀ ਰਹੇਗਾ।